ਸਤਿ ਸ਼੍ਰੀ ਅਕਾਲ ਦੋਸਤੋ, ਸ਼ੰਭੂ ਬਾਰਡਰ ਤੇ ਖੜੇ ਆ ਤੇ ਉੱਥੇ ਹੀ ਪੰਜਾਬੀ ਕਲਾਕਾਰ ਜੋ ਕਿ ਪਿਛਲੀ ਵਾਰ ਅ, ਅੰਦੋਲਨ ਵਨ ਕਹਿ ਸਕਦੇ ਆ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀ। ਬਹੁਤ ਸਾਰੇ ਕਲਾਕਾਰਾਂ ਨੇ ਇਸ ਚੀਜ਼ ਤੋਂ ਫਾਇਦਾ ਵੀ ਲਿਆ ਤੇ ਬਹੁਤ ਸਾਰੇ ਕਲਾਕਾਰ ਇਸ ਚੀਜ਼ ਕਰਕੇ ਲਾਈਮਲਾਈਟ ਦੇ ਵਿੱਚ ਵੀ ਆਏ, ਪਰ ਇਸ ਅੰਦੋਲਨ ਤੋਂ ਹਾਲੇ ਤੱਕ ਜੋ ਕਲਾਕਾਰ ਨੇ ਉਹ ਨਦਾਰਦ ਨਜ਼ਰ ਆ ਰਹੇ ਨੇ। ਸਾਡੇ ਨਾਲ ਇਸ ਮੌਕੇ ਸ਼ੰਭੂ ਬਾਰਡਰ ਤੇ ਕੁਝ ਕਿਸਾਨ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਕਹਿਣਾ ਚਾਹੋਗੇ?
ਵੀਹ ਸੌ ਵੀਹ ਦੇ ਅੰਦੋਲਨ ਤੇ ਆਪਣਾ ਵੀਹ ਸੌ ਚੌਵੀ ਦੇ ਅੰਦੋਲਨ ਦੇ ਵਿੱਚ ਫਰਕ ਹੈ ਵੀਰ ਜੀ। ਵੱਡਾ ਹਿੱਸਾ ਕਲਾਕਾਰਾਂ ਦਾ ਘਰਾਂ 'ਚ ਬੈਠਾ ਵੀਰ ਜੀ, ਉਹਨਾਂ ਲਈ ਕੁਝ ਲਾਈਨਾਂ ਲਿਖੀਆਂ ਨੇ, ਕਿਉਂਕਿ ਵੀਹ ਸੌ ਵੀਹ ਜਿਹੜਾ ਅੰਦੋਲਨ ਸੀ, ਬੈਰੀਗੇਡ ਤੋੜ ਕੇ ਅਸੀਂ ਸ਼ਾਂਤਪੂਰਵਕ ਤਰੀਕੇ ਨਾਲ ਗਏ ਸੀ। ਹੁਣ ਸੀਆਰਪੀਐਫ ਦੇ ਜਵਾਨ ਅੱਥਰੂ ਗੈਸ ਦੇ ਗੋਲੇ ਦਾਗ ਰਹੇ ਨੇ, ਐਸਐਲਆਰ ਦੇ ਫਾਇਰ ਮਾਰ ਰਹੇ ਆ, ਤਿੰਨ ਸੌ ਪੰਦਰਾਂ ਦੇ ਫਾਇਰ ਮਾਰ ਰਹੇ ਆ। ਇੱਕ ਰੇਸ਼ਮ ਅਨਮੋਲ ਆਇਆ ਤੇ ਇੱਕ ਬਿੱਟੂ ਖੰਨੇ ਵਾਲਾ ਆਇਆ। ਬਾਕੀ ਕਲਾਕਾਰ ਜਿਹੜੇ ਨਹੀਂ ਆਏ ਉਹਨਾਂ ਲਈ ਕੁਝ ਸ਼ਬਦ ਜੀ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਮੈਂ ਕਿਹਾ ਭੈਣੇ ਖੌਰ ਵੀ ਨਹੀਂ, ਤੂੰ ਤਾਂ ਬੜੀਆਂ ਲੇਟ, ਤੂੰ ਹੁਣ ਤਾਂ ਹੁਣ ਪਾ ਕੇ ਸ਼ੰਭੂ ਬਾਰਡਰ ਤੇ ਫੇਟ। ਲਿਆ ਤੇਰੇ ਗੱਜਣ ਬੈਲੀ ਨੂੰ, ਲਿਆ ਤੇਰੇ ਜਰਨੈਲ ਜੈਲੀ ਨੂੰ, ਉਹ ਵੀ ਆਪਣਾ ਸ਼ੰਭੂ ਬਾਰਡਰ ਤੇ ਪਹਿਲਾਂ ਪਾਉਣ ਤੇ ਸ਼ੰਭੂ ਬਾਰਡਰ ਤੂੰ ਲੰਘ ਕੇ ਦਿਖਾਉਣ। ਇੱਕ ਕਹਿੰਦਾ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਹੋ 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 ਹੋ। ਉਹ ਮੈਂ ਕਹਿੰਦਾ ਬੱਬੂ ਮਾਨਾ, ਉਹ ਤੇਰੀ ਆ ਬੜੀ ਫੈਨ ਫੋਲੋਇੰਗ, ਉਹ ਤੇਰੇ ਹਥਿਆਰ ਨਾ ਤੇਰੇ ਨਚਾਰ ਜਿਹੜੇ ਫੇਸਬੁੱਕਾਂ ਤੇ ਮਤਲਬ ਵੱਡੇ ਵੱਡੇ ਕਮੈਂਟ ਕਰਦੇ ਆ। ਤੂੰ ਵੀ ਬੱਬੂ ਮਾਨਾ ਸ਼ੰਭੂ ਬਾਰਡਰ ਤੇ ਆ ਤੇ ਆਪਣੇ ਬਾਲਾਂ ਦਾ ਜਲਵਾ ਦਿਖਾ। ਇੱਕ ਕਹਿੰਦੀ ਐ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਉਹ ਭੈਣੇ ਸੁਨੰਦਾ ਸ਼ਰਮਾ, ਨਾ ਤੇਰਾ ਬੁਲਟ ਨਹੀਂ ਨਾ ਭੈਣੇ ਤੇਰੇ ਪਟਾਕੇ, ਮੈਨੂੰ ਤਾਂ ਚੱਲਦੇ ਦੀਂਦੇ ਨਹੀਂ ਸ਼ੰਭੂ ਬਾਰਡਰ ਤੇ, ਕਿਉਂਕਿ ਇੱਥੇ ਡਟੇ ਹੋਏ ਨੇ ਕਿਸਾਨ ਤੇ ਮਜ਼ਦੂਰ ਦੇ ਕਾਕੇ। ਇੱਕ ਕਹਿੰਦਾ ਜੱਟ ਕਬਜ਼ੇ ਲੈਣ ਦਾ ਸ਼ੌਂਕੀ, ਉਹ ਮੈਂ ਕਹਿੰਦਾ ਦਿਲਪ੍ਰੀਤ ਢਿੱਲੋਂ, ਉਹ ਕਿਹੜੇ ਕਬਜ਼ੇ ਕਿਹੜੇ ਸ਼ੌਂਕ, ਤੂੰ ਇੱਥੇ ਆ ਤੇ ਸ਼ੰਭੂ ਬਾਰਡਰ ਦੇ ਬੈਰੀਅਰਾਂ ਉੱਤੇ ਆਪਣੇ ਜਿਹੜੇ ਫੇਸਬੁੱਕੀ ਤੇਰੇ ਨਚਾਰ ਨੇ ਉਹਨਾਂ ਨੂੰ ਲੈ ਕੇ ਸਾਨੂੰ ਸ਼ੰਭੂ ਦਾ ਬੈਰੀਅਰ ਟਪਾ। ਇੱਕ ਕਹਿੰਦੀ ਐ ਆਪਣਾ, ਇੱਕ ਕਹਿੰਦਾ ਵੀਰ ਜੀ, ਕਹਿੰਦਾ ਮੂਹਰੇ ਜੱਟ ਖਾੜਕੂ ਖੜਾ। ਓਏ ਦਲਜੀਤਿਆ, ਓਏ ਬਾਲੀਵੁੱਡ ਵਾਲਿਆ, ਓ ਤੇਰਾ ਖਾੜਕੂ ਨਹੀਂ ਦੀਂਦਾ ਨਾ ਤੂੰ ਦਿੰਦਾ। ਆ ਜਾ ਦਲਜੀਤਿਆ, ਤੂੰ ਵੀ ਆਪਣਾ ਦਿਲਜੀਤਾ ਅੰਦਰੋਂ ਜਗਾ ਤੇ ਸ਼ੰਭੂ ਬੈਰੀਅਰ ਟੱਪ ਕੇ ਦਿਖਾ। ਤੇ ਆਪਣਾ ਵੀਰ ਜੀ ਕਾਫੀ ਕਲਾਕਾਰਾਂ ਦਾ ਵੱਡਾ ਹਿੱਸਾ। ਇੱਕ ਸੱਚ ਕਹਿੰਦਾ ਪਿੰਡ ਫਿਰੇ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਆ ਜੱਟਾ ਸ਼ਹਿਰ ਗੇੜਾ ਮਾਰ ਜਾ। ਉਹ ਮਨ Mankirt Aulakh, ਉਹ ਤੂੰ ਵੀ ਆਪਣਾ ਗੈਂਗਲੈਂਡ ਲੈ ਕੇ ਆ ਤੇ ਸੀਆਰਪੀਐਫ ਦੇ ਜਵਾਨਾਂ ਨਾਲ ਤੂੰ ਵੀ ਮੱਥਾ ਲਾ ਤੇ ਸਾਨੂੰ ਸ਼ੰਭੂ ਦੇ ਬੈਰੀਗੇਡ ਟਪਾ। ਸੋ ਇਹ ਵੀਰ ਸਾਰੇ ਹੋਮਲੈਂਡ ਦੇ ਵਿੱਚ ਪਏ ਨੇ ਵੀਰ ਜੀ, ਰਜਾਈ ਚੱਕ ਕੇ ਇਹ ਦੇਖਦੇ ਨਹੀਂ, ਇਹ ਲੁਕੇ ਪਏ ਨੇ ਇਹਨਾਂ ਦਾ।
ਹੋਮਲੈਂਡ ਲਈ ਤਾਂ ਸਿੱਧੂ ਮੂਸੇਵਾਲਾ ਕੋਈ ਗੱਲ ਵੀ ਕਹਿ ਕੇ।
ਹਾਂਜੀ, ਕਹਿੰਦਾ ਦੱਲੇ ਹੋਮਲੈਂਡ ਬੜੇ ਤਾਈਓ ਯਾਰ ਪਿੰਡ ਰਹਿੰਦੇ ਨਹੀਂ, ਮੈਂ ਉਹਨਾਂ 'ਚ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ। ਸੋ ਸਿੱਧੂ ਮੂਸੇਵਾਲਾ ਪਹਿਲਾਂ ਕਹਿ ਗਿਆ ਸੀ ਵੀਰ ਜੀ, ਇਹ ਦੱਲੇ ਹੋਮਲੈਂਡ 'ਚ ਮੂਤੀ ਜਾਂਦੇ ਨੇ ਵੀਰ ਜੀ, ਇੱਥੇ ਸ਼ੰਭੂ ਬਾਰਡਰ ਤੇ ਨਹੀਂ ਕੋਈ ਆਉਂਦਾ। ਇਹ ਗਾਣਿਆਂ ਦੇ ਵਿੱਚ, ਭੜਕਾਊ ਗਾਣਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਭੜਕਾ ਸਕਦੇ ਆ। ਮੈਂ ਸਾਡੇ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਇੱਕ ਉਹ Karan Aujla ਜਾ ਕਹਿੰਦਾ ਜੱਟ ਦਾ ਨਹੀਂ ਚਿੱਟਾ ਕੁੜਤਾ ਪਜਾਮਾ ਲਿਬੜ ਗਿਆ। ਉਹ ਮੈਂ ਕਹਿੰਦਾ Karan Aujla, ਤੈਨੂੰ ਚਿੱਟਾ ਕੁੜਤਾ ਪਜਾਮਾ ਵੀ ਸਮਾਵਾਂਗੇ, ਉਹ ਤੇਰੀ ਟਿਕਟ ਦਾ ਖਰਚਾ ਵੀ ਲਾਵਾਂਗੇ, ਤੂੰ ਵੀ ਦੁਬਈ ਦੇ ਵਿੱਚੋਂ ਆ, ਉਹ ਸੀ ਆਰ ਪੀ ਐਫ ਦੇ ਜਵਾਨਾਂ ਨੂੰ ਚਿੱਟੇ ਕੁੜਤੇ ਦੀਆਂ ਕਿਰਾਂ ਚਮਤਕਾਰ ਦਿਖਾ। ਇੱਕ ਕਹਿੰਦਾ ਵੀਰ ਜੀ ਉਹ ਮਿੱਤਰਾਂ ਦੇ ਬੂਟ ਆਉਂਦੇ ਨੇ। ਉਹ ਮੈਂ ਕਿਹਾ ਜੱਜੀ ਵੀ ਆ ਤੇਰੇ ਬੂਟ, ਉਹ ਤੇਰਾ ਪੈਂਟ ਸੂਟ, ਉਹ ਤੇਰੇ ਬਾਲਾਂ ਨੂੰ ਜੈਲ ਲਵਾਉਂਗਾ। ਓਏ ਆ ਜਾ ਡਰਨਾ ਝੋਟਿਆ, ਕਿਉਂ ਲੁਕਿਆ ਫਿਰਦਾ ਹੋਮਲੈਂਡ 'ਚ, ਤੈਨੂੰ ਸ਼ੰਭੂ ਦਾ ਬੈਰੀਅਰ ਮੈਂ ਹੀ ਪਾਰ ਕਰਾਉਂਗਾ। ਸੋ ਇਹ ਸਾਰੇ ਕਲਾਕਾਰ ਵੀਰ ਜੀ ਅੱਜ ਹੋਮਲੈਂਡ ਦੇ ਵਿੱਚ ਇਹਨਾਂ ਦਾ ਮੂਤ ਨਿਕਲ ਰਿਹਾ। ਇੱਥੇ ਸ਼ੰਭੂ ਬਾਰਡਰ ਦੇ ਉੱਤੇ ਕਿਉਂ ਨਹੀਂ ਆ ਰਹੇ? ਕਿਉਂਕਿ ਪਤਾ ਹੈ ਅੱਥਰੂ ਗੈਸ ਦੇ ਗੋਲੇ, ਤਿੰਨ ਸੌ ਪੰਦਰਾਂ ਦਾ ਫਾਇਰ, ਬਾਰਾਂ ਬੋਰ ਦਾ ਫਾਇਰ ਆ, ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਆਪਦੇ ਸੀਨਿਆਂ ਤੇ ਚੱਲ ਰਹੇ ਨੇ। ਸੋ ਇਹ ਵੀਹ ਸੌ ਵੀਹ ਦੇ ਅੰਦੋਲਨ ਦੇ ਵਿੱਚ ਵੀਰ ਜੀ ਫੇਮ ਕੱਟਣ ਲਈ ਆਏ ਸੀ, ਕਿਉਂਕਿ ਸਿੱਧੂ ਮੂਸੇਵਾਲਾ ਮੇਰੇ ਜ਼ਿਲ੍ਹੇ ਦਾ ਯੋਧਾ ਜਿਉਂਦਾ ਸੀ, ਲੈਜੈਂਡ। ਉਹ ਲੈਜੈਂਡ ਦਿੱਲੀ ਆਇਆ ਸੀ ਤਾਂ ਇਹ ਨਚਾਰ ਸਾਰੇ ਇਕੱਠੇ ਹੋ ਗਏ ਸੀ। ਅੱਜ ਲੈਜੈਂਡ ਇਸ ਦੁਨੀਆ ਤੇ ਨਹੀਂ, ਦੀਪ ਸਿੱਧੂ ਇਸ ਦੁਨੀਆ ਤੇ ਹੈ ਨਹੀਂ, ਇਹਨਾਂ ਨੂੰ ਪਤਾ ਹੈ ਮੈਦਾਨ ਖਾਲੀ ਹੈ। ਸੋ ਮੇਰੀ ਗੱਲ ਮੇਰੇ ਮੇਰੀ ਗੱਲ ਵੀ ਹੋਈ ਹੈ, ਮੈਨੂੰ ਕਹਿੰਦੇ ਜੀ ਅਸੀਂ ਤਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਿਜੀ ਹਾਂ। ਉਹ ਮੈਂ ਕਿਹਾ ਓਏ ਉਹ ਜਦੋਂ ਜ਼ਮੀਨ ਨਾ ਰਹੀ, ਨਾ ਫਸਲ ਲਈ ਨਾ ਨਸਲ ਰਹੀ, ਉਹ ਤੁਹਾਡੇ ਖਾੜੇ ਕੌਣ ਲਵਾਊਗਾ ਓਏ, ਕੌਣ ਤੁਹਾਡੇ ਪ੍ਰੋਗਰਾਮ ਬੁੱਕ ਕਰਾਊਗਾ? ਸੋ ਇਹਨਾਂ ਨਚਾਰਾਂ ਨੂੰ ਕਹਿਣਾ ਚਾਹੁੰਦਾ, ਓ ਨਚਾਰੋ ਇੱਥੇ ਸ਼ੰਭੂ ਬਾਰਡਰ ਤੇ ਆਓ, ਸਾਨੂੰ ਜਿਹੜੇ ਗਾਣਾ ਗਾਣਿਆਂ 'ਚ ਬੜਕਾ ਮਾਰਦੇ ਹੋ, ਓਏ ਸਾਡੀਆਂ ਧੀਆਂ ਭੈਣਾਂ ਨੂੰ ਟੋਟੇ ਪੁਰਜੇ ਕਹਿੰਦੇ ਹੋ, ਉਹ ਲੱਗ ਜੂ ਤੁਹਾਡੀ ਮਰਦਾਨਗੀ ਦਾ। ਤੁਸੀਂ ਵੀ ਦਿਖਾਓ ਸ਼ੰਭੂ ਦਾ ਬੈਰੀਗੇਟ ਪੱਟ ਕੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਮੇਰਾ ਵੀਰ ਬਣ ਕੇ ਰੇਸ਼ਮ ਅਨਮੋਲ ਨੂੰ ਸਪੋਰਟ ਕਰੋ, ਬਿੱਟੂ ਖੰਨੇ ਵਾਲੇ ਨੂੰ ਸਪੋਰਟ ਕਰੋ, ਜਿਹੜੇ ਥੋੜੇ ਮੋਟੇ ਯੂਟਿਊਬਰ ਕਲਾਕਾਰ ਆਏ ਨੇ ਉਹਨਾਂ ਨੂੰ ਸਪੋਰਟ ਕਰੋ। ਉਹ ਜਿਹੜੇ ਵੀਰ ਜੀ ਇਹ ਵੱਡੇ ਕਲਾਕਾਰ ਨੇ, ਇਹ ਹੁਣ ਦੱਲੇ ਹੋਮਲੈਂਡ ਦੇ ਵਿੱਚ ਲੁਕੇ ਹੋਏ ਨੇ, ਇਹ ਮੂਤ ਰਹੇ ਨੇ ਤੰਬੂਆਂ ਦੇ ਵਿੱਚ, ਸੋ ਇਹ ਨਹੀਂ ਆਉਂਦੇ। ਸੋ ਇੱਥੇ ਜਾਂ ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਖੜਨਗੀਆਂ, ਜਾਂ ਕਿਸਾਨ ਤੇ ਮਜ਼ਦੂਰਾਂ ਦੇ ਪੁੱਤ ਖੜਨਗੇ ਵੀਰ ਜੀ, ਜਾਂ ਸਾਡੀਆਂ ਮਾਵਾਂ ਮਾਵਾਂ ਭੈਣਾਂ ਖੜਨਗੀਆਂ।
ਗੱਲ ਦੋਸਤੋ, ਸ਼ੰਭੂ ਬਾਰਡਰ ਤੇ ਖੜੇ ਆ ਤੇ ਕਿਸਾਨ ਉਸੇ ਤਰ੍ਹਾਂ ਡਟੇ ਹੋਏ ਨੇ, ਹੌਸਲੇ ਬੁਲੰਦ ਨੇ। ਤੁਸੀਂ ਪਹਿਲਾਂ ਵੀ ਅਪਡੇਟ ਦੇਖੇ ਨੇ ਤੇ ਸਾਡੇ ਨਾਲ ਇੱਕ ਨੌਜਵਾਨ ਕਿਸਾਨ ਹੈ ਜਿਨ੍ਹਾਂ ਦੀਆਂ ਤੁਸੀਂ ਪਹਿਲਾਂ ਵੀ ਵੀਡੀਓਜ਼ ਕਾਫੀ ਦੇਖੀਆਂ ਨੇ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਚੈਨਲ ਵਾਲੇ ਵੀਰਾਂ ਦਾ ਜਿਹੜੇ ਤੇਰਾਂ ਫਰਵਰੀ ਤੋਂ ਸਾਡੇ ਨਾਲ ਡਟੇ ਹੋਏ ਹੋ ਜੀ, ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚ, ਤਿੰਨ ਸੌ ਪੰਦਰਾਂ ਦੇ ਫਾਇਰਾਂ ਦੇ ਵਿੱਚ, ਐਸ ਐਲ ਆਰ ਦੇ ਫਾਇਰਾਂ ਦੇ ਵਿੱਚ। ਸੋ ਜਿੰਨੇ ਵੀ ਵੀਰ ਜੀ ਇੱਥੇ ਮਤਲਬ ਜਾਗਦੀ ਜ਼ਮੀਰ ਵਾਲੇ ਮਜ਼ਦੂਰ ਕਿਸਾਨ ਸਾਡੀਆਂ ਮਾਵਾਂ ਭੈਣਾਂ ਜਵਾਨ ਆਏ ਐ, ਉਹਨਾਂ ਸਾਰਿਆਂ ਦਾ ਵੀਰ ਜੀ ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਊਗਾ ਵੀ ਅਸੀਂ Shambhu Border ਤੇ ਜਾਂ ਖਨੌਰੀ ਬਾਰਡਰ ਤੇ ਮਤਲਬ ਕਿਸਾਨੀ ਨੂੰ ਬਚਾਉਣ ਵਾਸਤੇ, ਫਸਲ ਤੇ ਨਸਲ ਨੂੰ ਬਚਾਉਣ ਵਾਸਤੇ ਅਸੀਂ ਵੱਡਾ ਯੋਗਦਾਨ ਪਾਇਆ। ਜਿੱਦਾਂ ਛੋਟੇ ਛੋਟੇ ਬੱਚੇ ਵੀਰ ਜੀ, ਮਤਲਬ ਇਹ ਆਜੋ ਬੱਚਿਓ, ਇਹ ਛੋਟੇ ਛੋਟੇ ਬੱਚੇ, ਸਾਡੀਆਂ ਮਾਵਾਂ ਭੈਣਾਂ ਇਹ ਵੱਡੀ ਗਿਣਤੀ 'ਚ ਉਰੇ ਪਹੁੰਚੇ ਆ ਜੀ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀਰ ਜੀ ਕਿ ਜਿੱਦਾਂ ਸ਼ੁਭਕਰਨ ਦੀ ਵੀ ਮਤਲਬ ਡੈਥ ਕੀਤੀ ਗਈ ਆ, ਮਾਰਿਆ ਗਿਆ ਸ਼ੁਭਕਰਨ ਨੂੰ ਖਨੌਰੀ ਬਾਰਡਰ ਤੇ, ਪੱਚੀ ਟਰੈਕਟਰ ਭੰਨੇ ਗਏ ਨੇ ਤੇ ਕਿਸਾਨਾਂ ਦੇ ਬਜ਼ੁਰਗਾਂ ਦੀਆਂ ਬੋਰੀਆਂ 'ਚ ਪਾ ਕੇ ਲੱਤਾਂ ਤੋੜੀਆਂ ਗਈਆਂ ਨੇ। ਸੋ ਉੱਥੇ ਮੈਂ ਕਹਿਣਾ ਪੰਜਾਬ ਦੇ ਲੋਕਾਂ ਨੂੰ, ਦੇਖੋ ਅੰਦੋਲਨ ਆਪਾਂ ਜਿੱਤਾਂਗੇ, ਜਿੱਤ ਕੇ ਜਾਵਾਂਗੇ। ਜਿਹੜਾ ਵੀ ਇਹਨਾਂ ਨੇ ਆਪਣੇ ਤੇ ਬਲ ਦਾ ਪ੍ਰਯੋਗ ਕੀਤਾ, ਅਸੀਂ ਲੋਕ ਐਡੇ ਭੋਲੇ ਹਾਂ ਪੰਜਾਬ ਦੇ, ਅਸੀਂ ਤਾਂ ਜ਼ਿਲ੍ਹੇ ਵਾਲੇ ਬਾਗ ਨੂੰ ਵੀ ਭੁੱਲੀ ਬੈਠੇ ਹਾਂ, ਭੁੱਲ ਜਾਂਦੇ ਹਾਂ ਆਪਾਂ।
ਭੁੱਲ ਜਾਂਦੇ ਆ।
ਮੈਂ ਸਾਰੇ ਸਾਡੇ ਬਜ਼ੁਰਗਾਂ ਨੂੰ, ਸਾਰੇ ਨੌਜਵਾਨਾਂ ਨੂੰ, ਸਾਰੀਆਂ ਮਾਵਾਂ ਭੈਣਾਂ ਨੂੰ, ਸਾਰੇ ਆ ਜਿੰਨੇ ਵੀ ਛੋਟੇ ਛੋਟੇ ਬੱਚੇ ਆਏ ਆ ਵੀ ਇੱਥੋਂ ਚੱਕ ਕੇ ਲੈ ਜਾਓ। ਅੱਥਰੂ ਗੈਸ ਦਾ ਗੋਲਾ, ਐਸ ਐਲ ਆਰ ਦਾ ਫਾਇਰ, ਤਿੰਨ ਸੌ ਪੰਦਰਾਂ ਦਾ ਫਾਇਰ, ਬਾਰਾਂ ਬੋਰ ਦਾ ਫਾਇਰ, ਸਾਰਾ ਅਸਲਾ ਚੱਕੋ ਵੀਰ ਜੀ ਜਿਹੜਾ ਇਹਨਾਂ ਨੇ ਆਪਣੇ ਮਾਰਿਆ, ਚੱਕ ਕੇ ਉਹਨੂੰ ਇਕੱਠਾ ਕਰਕੇ ਜਦੋਂ ਆਪਾਂ ਅੰਦੋਲਨ ਜਿੱਤ ਗਏ, ਜਿਹੜਾ ਆਪਣਾ ਪਿੰਡ ਦਾ ਮੇਨ ਚੌਂਕ ਹੈ, ਪਿੰਡ ਦੀ ਮੇਨ ਸੱਥ ਹੈ, ਉੱਥੇ ਪ੍ਰਦਰਸ਼ਨੀ ਬਣਾ ਕੇ ਲਾਓ। ਉੱਥੇ ਜਦੋਂ ਵੀ ਕੋਈ ਘੜੰਮ ਚੌਧਰੀ ਕਿਸੇ ਲੀਡਰ ਨੂੰ ਲੈ ਕੇ ਆਊਗਾ, ਇਹ ਪ੍ਰਦਰਸ਼ਨੀ ਦਿਖਾਓ। ਉਦੋਂ ਬਾਅਦ ਉਹ ਲੀਡਰ ਤੇ ਜੁੱਤੀਆਂ ਮਾਰੋ ਵੀ ਜਦੋਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ, ਤਿੰਨ ਸੌ ਪੰਦਰਾਂ ਦੇ ਫਾਇਰ, ਬਾਰਾਂ ਬੋਰ ਦੇ ਫਾਇਰ ਹੁੰਦੇ, ਤੂੰ ਉਦੋਂ ਕਿੱਥੇ ਸੁੱਤਾ ਪਿਆ ਸੀ? ਸੋ ਇਹ ਘੜੰਮ ਚੌਧਰੀਆਂ ਨੂੰ ਵੀ ਜਿਹੜੇ ਪਿੰਡਾਂ ਦੇ ਵਿੱਚ ਨੇ, ਚਾਹੇ ਵੀਰ ਜੀ ਉਹ ਬੀਜੇਪੀ ਵਾਲੇ ਨੇ, ਚਾਹੇ ਆਪਣਾ ਅਕਾਲੀ ਦਲ ਵਾਲੇ ਨੇ, ਚਾਹੇ ਝਾੜੂ ਵਾਲੇ ਨੇ, ਚਾਹੇ ਕਾਂਗਰਸੀ ਨੇ। ਕਾਂਗਰਸੀਆਂ ਦੇ ਵਿੱਚ ਜਿਵੇਂ ਖਹਿਰਾ ਸਾਹਿਬ ਨੇ, ਉਹਦੀ ਜ਼ਮੀਰ ਜਾਗਦੀ ਆ ਵੀਰੇ, ਉਹ ਤੇਰਾਂ ਤਰੀਕ ਨੂੰ ਉਰੇ ਗੇੜਾ ਵੀ ਮਾਰ ਕੇ ਗਿਆ। ਚਲੋ ਆਇਆ ਤਾਂ ਹੈਗਾ ਬਾਈ ਖਹਿਰਾ ਸਾਹਿਬ, ਪੰਜਾਬ ਦੀ ਵੀ ਗੱਲ ਕਰਦਾ ਯਾਰ, ਉਹਨੂੰ ਉਹਨੂੰ ਮੈਂ ਤਾਂ ਧੰਨਵਾਦ ਕਰਦਾ ਦਾ, ਉਰੇ ਆਇਆ ਬਾਈ ਗੋਲੇ ਚੱਲਣਾ ਚ ਮੈਂ ਖੁਦ ਦੇਖਿਆ ਉਹ।
ਹੂੰ
ਸੋ ਉਹੇ ਜਿਹੇ ਬੰਦੇ ਦਾ ਬੇਸ਼ੱਕ ਪੱਖ ਲਵੋ, ਪਰ ਘੜੰਮ ਚੌਧਰੀਆਂ ਨੂੰ ਕਹੋ ਵੀ ਭਾਈ ਅਸੀਂ ਤਾਂ ਕਿਸੇ ਨੂੰ ਪਿੰਡ 'ਚ ਵੜਨ ਨਹੀਂ ਦਿੰਦੇ, ਸਾਰਾ ਅਸਲਾ, ਸਾਰਾ ਸਾਜੋ ਸਮਾਨ ਇਕੱਠਾ ਕਰਕੇ ਲਿਜਾਓ।
ਠੀਕ ਹੈ।
ਹੁਣ ਆਹ ਮਾਂ ਨੇ, ਇਹਦੀ ਮਾਂ ਦਾ ਦਿਲ ਪੁੱਛਿਆ ਲੋੜੀ ਦਾ ਕਿਵੇਂ ਇਹ ਸੋਹਣਾ ਸਰਦਾਰ ਗੱਭਰੂ ਪੈਦਾ ਕੀਤਾ ਵੀਰ ਜੀ। ਅੱਜ ਕੱਲ੍ਹ ਸਰਦਾਰਾਂ ਦੇ ਹਰੇਕ ਦੇ ਇੱਕ ਇੱਕ ਬੱਚਾ, ਕਿਸੇ ਦੇ ਦੋ ਦੋ ਨਹੀਂ ਹੈਗੇ, ਕਿਉਂਕਿ ਮਾਵਾਂ ਨੂੰ ਪੁੱਤਾਂ ਦੀ ਕੀਮਤ ਦਾ ਪਤਾ ਹੈ। ਕੀ bhagwant mann ਬੁੱਚੜ ਕਰੋੜ ਰੁਪਇਆ ਦੇ ਕੇ ਉਹਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇ ਕੇ ਸ਼ੁਭਕਰਨ ਦੀ ਵੀਰ ਜੀ ਮਤਲਬ ਜਗ੍ਹਾ ਪੂਰੀ ਕਰ ਦੂਗਾ? ਨਹੀਂ ਪੂਰੀ ਹੋਣੀ। ਚਾਹੇ ਟੀਵੀਆਂ 'ਚ ਬਿਆਨ ਦੇ ਰਿਹਾ ਵੀ ਮੈਂ ਇੱਕ ਕਰੋੜ ਰੁਪਇਆ ਦੇ ਦੇਣਾ ਸ਼ੁਭਕਰਨ ਦੇ ਪਰਿਵਾਰ ਨੂੰ, ਸ਼ੁਭਕਰਨ ਦੀਆਂ ਤਿੰਨ ਭੈਣਾਂ ਨੇ ਜੀ, ਵੀ ਇੱਕ ਭੈਣ ਨੂੰ ਨੌਕਰੀ ਦੇ ਦੇਣਾ, ਕੀ ਉਹ ਮੁੜਿਆ ਹੋਊਗਾ ਵੀਰ ਜੀ? ਦੇਖੋ ਸਰਕਾਰ ਦਲਾਲ ਬਣ ਕੇ, bhagwant mann ਦਲਾਲ ਬਣ ਕੇ, ਉਹਦੇ ਬਾਨਵੇਂ ਐਮ ਐਲ ਏ ਦਲਾਲ ਬਣ ਕੇ ਸਾਡੀ ਬੋਲੀ ਲਾਉਂਦੇ ਨੇ ਵੀਰ ਜੀ।
ਕੀ ਚਾਹੀਦਾ ਇਹ ਸੀ ਵੀ ਕਾਰਵਾਈ ਦੀ ਪਹਿਲਾਂ ਭਰੋਸਾ ਦਿੰਦੇ, ਵੀ ਕਾਰਵਾਈ ਪਹਿਲਾਂ ਕਰਦੇ ਭਰੋਸੇ ਨਾਲ ਵੀ।
ਕਰਦੇ ਬਿਲਕੁਲ ਬਿਲਕੁਲ ਵੀਰ ਜੀ, ਐਫ ਆਈ ਆਰ ਹੋਣੀ ਚਾਹੀਦੀ ਸੀ ਆਰ ਪੀ ਐਫ ਤੇ, ਮੋਦੀ ਸਰਕਾਰ ਤੇ, ਖੱਟਰ ਸਰਕਾਰ ਤੇ, ਪੰਜਾਬ ਸਰਕਾਰ ਤੇ। ਜਿੱਦੇ ਸ਼ੁਭਕਰਨ ਦੀ ਨੂੰ ਮਾਰਿਆ, ਸ਼ਹੀਦ ਕੀਤਾ ਖਨੌਰੀ ਬਾਰਡਰ ਤੇ, ਮੈਂ ਉਰੇ ਥਾਣੇ 'ਚ ਵੀਰ ਜੀ ਪੂਰਾ ਰੌਲਾ ਪਾ ਕੇ ਆਇਆ ਇੱਥੇ ਸ਼ੰਭੂ ਥਾਣੇ 'ਚ ਮੈਂ, ਤੁਸੀਂ ਮੇਰੀ ਸੀਸੀਟੀਵੀ ਫੋਟੋ ਦੇਖਿਆ, ਮੈਂ ਪੁਲਿਸ ਵਾਲਾ ਕੋਈ ਨਹੀਂ ਬਖਸ਼ਿਆ ਵੀਰ ਜੀ। ਮੇਰੇ ਆਹੀ ਨਾਰੇ ਲੱਗੇ ਨੇ, ਨਪੁੰਸਕ ਪੁਲਿਸ ਮੁਰਦਾਬਾਦ, ਨਮਰਦ ਪੁਲਿਸ ਮੁਰਦਾਬਾਦ। ਮੈਂ ਪੂਰਾ ਭੜਕ ਗਿਆ ਵੀਰ ਜੀ ਬਾਗਾ ਦੇ। ਮੈਨੂੰ ਐਸਐਸਪੀ ਕਹਿੰਦਾ ਕਾਕਾ ਕੀ ਗੱਲ ਹੈ? ਮੈਂ ਕਿਹਾ ਗੱਲ ਦਾ ਤੁਹਾਨੂੰ ਹਜੇ ਹੁਣ ਪਤਾ ਲੱਗਿਆ, ਸਾਡੇ ਖਨੌਰੀ ਬਾਰਡਰ ਤੇ ਪੱਚੀ ਟਰੈਕਟਰ ਭੰਨ ਤੇ, ਸੁਭਕਰਨ ਕੱਲਾ ਕੱਲਾ ਤਿੰਨ ਭੈਣਾਂ ਦਾ ਭਾਈ ਮਾਰਤਾ, ਉਰੇ ਡਰੋਨ ਦੇ ਹਮਲੇ ਹੋ ਰਹੇ ਨੇ, ਉਰੇ ਸਾਡਾ ਡੇਢ ਸੌ ਜਵਾਨਾਂ ਦੀਆਂ ਅੱਖਾਂ 'ਚ ਗੋਲੀਆਂ ਮਾਰੀਆਂ, ਤੁਸੀਂ ਮਹਾਂ ਜੀ ਸੁੱਤੇ ਪਏ ਹੋ। ਕਹਿ
ਜਿਵੇਂ ਕਿ ਪੰਜਾਬ 'ਚ ਆ ਗਏ ਤੇ ਮੁੱਖ ਮੰਤਰੀ ਬਿਆਨ ਦੇ ਰਿਹਾ ਕਿ ਪੋਸਟਮਾਰਟਮ ਤੋਂ ਬਾਅਦ ਕਾਰਵਾਈ ਕਰਾਂਗੇ, ਜਿਹੜੇ ਪੰਜਾਬ 'ਚ ਆ ਗਏ ਉਹ ਤਾਂ ਦਿਖੇ ਰਿਹਾ ਸਾਹਮਣੇ।
ਬਿਲਕੁਲ ਦਿਖ ਰਿਹਾ ਵੀਰ ਜੀ, ਇਹ ਰਲਿਆ ਹੋਇਆ ਦੱਲਾ ਬਣਿਆ ਹੋਇਆ ਭਗਵੰਤ ਮਾਨ, ਟੁਕੜ ਬੋਚ ਬਣਿਆ ਹੋਇਆ ਮੋਦੀ ਸਰਕਾਰ ਦਾ। ਇਹਨੇ ਸਾਡੀਆਂ ਉੱਤੇ ਲੰਗਰ ਦੀਆਂ ਟਰਾਲੀਆਂ ਵੀ ਘੇਰੀਆਂ ਨੇ ਵੀਰ ਜੀ, ਬਹੁਤੇ ਟਰੈਕਟਰ ਵੀ ਰੋਕੇ ਨੇ, ਉਰੇ ਆਉਣ ਤੋਂ ਰੋਕਿਆ। ਮੈਂ ਕਹਿੰਦਾ ਭਗਵੰਤ ਮਾਨਾ ਤੇਰਾ ਬਹੁਤ ਹਾਲ ਬੁਰਾ ਹੋਣਾ, ਤੈਨੂੰ ਪੰਜਾਹ ਪੰਜਾਹ ਲੋਕ, ਤੇਰੇ ਬਾਨਵੇਂ ਐਲ ਨੂੰ ਪੰਜਾਹ ਪੰਜਾਹ ਲੋਕ ਪਿੰਡਾਂ 'ਚੋਂ ਕੁੱਟਣਗੇ। ਭਗਵੰਤ ਮਾਨਾ ਚੰਗਾ ਰਹੇਗਾ, ਜਾਂ ਤਾਂ ਕਿਸੇ ਪਾਸੇ ਦੇਸ਼ ਵਿਦੇਸ਼ 'ਚ ਭਾਜਾ, ਜਾਂ ਮੇਰਾ ਵੀਰ ਬਣ ਕੇ ਕਿਸੇ ਦੇ ਹੁਣ ਕਿਸੇ ਹੁਣ ਪੰਜਾਬ ਦੇ ਪਿੰਡ ਜਾਂ ਸ਼ਹਿਰ 'ਚ ਨਾ ਵੜ ਜੀ, ਕਿਉਂਕਿ ਲੋਕ ਤੈਥੋਂ ਬਦਲਾ ਲੈਣਗੇ। ਆਹ ਅੱਥਰੂ ਗੈਸ ਦੇ ਗੋਲਿਆਂ ਦਾ, ਇਹ ਤਿੰਨ ਸੌ ਪੰਦਰਾਂ ਦੇ ਫਾਇਰਾਂ ਦਾ, ਐਸ ਐਲ ਆਰ ਫਾਇਰਾਂ ਦਾ। ਜਿੱਥੇ ਭਗਵੰਤ ਮਾਨ ਦੀ ਸਰਕਾਰ ਦਾ ਤੇ ਬਾਨਵੇਂ ਐਮ ਐਲ ਏ ਦਾ ਬਾਈਕਾਟ ਕਰਦੇ ਆ, ਉੱਥੇ ਜਿਹੜੇ ਕਲਾਕਾਰ ਵੀਰ ਜੀ, ਮੈਂ ਪਹਿਲਾਂ ਹੀ ਵੀਡੀਓ ਪਾਈ ਹੈ, ਇੱਥੇ ਇੱਥੇ ਆਏ ਨਹੀਂ ਨਾ ਖਨੌਰੀ ਬਾਰਡਰ ਤੇ ਨਾ ਸ਼ੰਭੂ ਬਾਰਡਰ ਤੇ, ਉਹ ਕਲਾਕਾਰ ਆਪਣੇ ਸਾਲੇ ਨਹੀਂ ਲੱਗਦੇ, ਨਾ ਉਹਨਾਂ ਦਾ ਕੋਈ ਖਾੜਾ ਲਵਾਓ, ਨਾ ਉਹਨਾਂ ਦਾ ਕੋਈ ਗਾਣਾ ਸੁਣੋ YouTube ਤੇ। ਹਾਂ, ਰੇਸ਼ਮ ਅਨਮੋਲ ਨੂੰ ਸੁਣੋ, ਬਿੱਟੂ ਖੰਨੇ ਵਾਲੇ ਨੂੰ ਸੁਣੋ। ਜਿਹੜੇ ਛੋਟੇ ਮੋਟੇ ਹੋਰ ਯੂਟਿਊਬਰ ਕਲਾਕਾਰ ਆਏ ਨੇ, ਉਹਨਾਂ ਦੇ ਨਾਂ ਲਿਖ ਕੇ ਉਹਨਾਂ ਨੂੰ ਮਿਲੀਅਨ ਚ ਵਿਊ ਦਿਓ, ਕਿਉਂਕਿ ਆਹ ਡੱਬੂ ਸ਼ੱਬੂ ਜਿਹੜੇ ਮੰਨ ਲਾ ਵੀ ਹੋਰ ਦਲਜੀਤੇ ਵਰਗੇ Mankirt Aulakh,
ਉਹਨਾਂ ਨੂੰ ਵੀ ਇੱਕ ਵਾਰ ਅਪੀਲ ਦੁਬਾਰੇ ਕਰ ਦਿਓ ਪਹਿਲਾਂ ਜਿਹੜੀ ਕਿਤੇ।
ਮੈਂ ਮੈਂ ਵੀਰ ਜੀ ਬਹੁਤ ਅਪੀਲ ਕਰਤੀ, Babbu Maan ਨੂੰ ਵੀ ਕਹਿਣਾ, ਆਪਣਾ ਦਲਜੀਤ ਨੂੰ ਵੀ ਕਹਿਣਾ, Mankirt Aulakh ਨੂੰ ਵੀ ਕਹਿਣਾ, ਜਸ ਬਾਜਵੇ ਉਹਨਾਂ ਨੂੰ ਵੀ ਕਹਿਣਾ, ਬਾਨੀ ਸਿੱਧੂ ਨੂੰ ਵੀ ਕਹਿਣਾ, ਕੌਰਵੀ ਨੂੰ ਵੀ ਕਹਿਣਾ, ਸੁਨੰਦਾ ਸ਼ਰਮਾ ਨੂੰ ਵੀ ਕਹਿਣਾ, ਆਰਨੇਤ ਨੂੰ ਵੀ ਕਹਿਣਾ, ਲਾਭ ਹੀਰੇ ਨੂੰ ਵੀ ਕਹਿਣਾ, ਜੇ ਤਾਂ ਆ ਜਾਓਗੇ ਤਾਂ ਆਪਦਾ ਬੇਸ ਇੱਥੇ ਬਚਾ ਜਾਓਗੇ ਅੰਦੋਲਨ ਦੇ ਵਿੱਚ ਖਨੌਰੀ 'ਚ ਸ਼ੰਭੂ ਤੇ। ਜੇ ਤੁਸੀਂ ਇੱਥੇ ਨਾ ਆਏ, ਤੁਸੀਂ ਭੁੱਲ ਜਿਓ ਵੀ ਅਸੀਂ ਖਾੜਾ ਲਾਵਾਂਗੇ ਕਿਤੇ ਜਾਂ ਸਾਡਾ ਕੋਈ ਮਿਲੀਅਨ 'ਚ YouTube ਤੇ ਗੀਤ ਵਗ ਜਾਊਗਾ।
ਜੱਸ ਬਾਜਵਾ ਬਾਰੇ ਪਤਾ ਲੱਗਿਆ, ਉਹ ਕਹਿੰਦੇ ਪਿਛਲੀ ਵਾਰ ਮੇਰੇ ਤੇ ਪਰਚਾ ਪੈ ਗਿਆ ਸੀ, ਮੇਰੇ ਨਾਲ ਨਹੀਂ ਖੜਿਆ ਕੋਈ, ਮੈਂ ਤਾਂ ਤਾਂ ਨਹੀਂ ਆਉਂਦਾ।
ਕਿਉਂਕਿ ਵੀਰ ਜੀ ਜੱਸ ਬਾਜਵੇ ਨਾਲ ਨਹੀਂ ਖੜੀਆਂ ਉਹ ਟੁਕੜਬੋਚ ਜਥੇਬੰਦੀਆਂ, ਕਿਉਂਕਿ ਉਹ ਟੁਕੜਬੋਚ ਜਥੇਬੰਦੀਆਂ ਨੇ ਤਾਂ ਸਾਡਾ ਵੀ ਮੁੱਲ ਪਾਇਆ ਨੌਜਵਾਨਾਂ ਦਾ। ਇੱਕ ਤਾਂ ਲੈ ਕੇ ਤੀਹ ਹਜ਼ਾਰ ਕਰੋੜ ਬਾਈ ਕਹਿੰਦਾ ਮੈਂ ਪੰਜਾਬ ਦਾ ਮੁੱਖ ਮੰਤਰੀ ਬਣ ਜਾ, ਇੱਕ ਕਹਿੰਦਾ ਮੈਂ ਹਰਿਆਣੇ ਦਾ ਬਣ ਜਾ, ਵੋਟਾਂ 'ਚ ਵੀ ਖੜੇ ਨੇ ਉਹ। ਉਹ ਟੁਕੜਬੋਚਾਂ ਨੇ ਨੌਜਵਾਨਾਂ ਤੇ ਵੀ ਦੋਸ਼ ਲਾਇਆ ਵੀ ਇਹ ਹੁੱਲੜਬਾਜ਼ ਨੇ, ਆਰ ਐਸ ਐਸ ਦੇ ਬੰਦੇ ਨੇ। ਨੌਜਵਾਨੀ ਉਹ ਟੁਕੜਬੋਚਾਂ ਨਾਲੋਂ ਟੁੱਟ ਗਈ ਸੀ। ਅੱਜ ਉਹ ਟੁਕੜਬੋਚ ਕਿਉਂ ਨਹੀਂ ਆਉਂਦੇ ਅੰਦੋਲਨ 'ਚ? ਉਹਨਾਂ ਦੇ ਜੁੱਤੀਆਂ ਮਾਰਨਗੇ ਨੌਜਵਾਨਾਂ, ਗੱਭਰੂ ਮਾਮਾ ਦੇ ਪੁੱਤ ਖੜੇ ਨੇ, ਕਿਉਂਕਿ ਇਹਨਾਂ ਨੂੰ ਗਦਾਰ ਕਿਹਾ ਸੀ ਮੁੰਡਿਆਂ ਨੂੰ, ਦੀਪ ਸਿੱਧੂ ਨੂੰ ਗਦਾਰ ਕਿਹਾ ਸੀ। ਸੋ ਜੱਸ ਬਾਜਵੇ ਨੂੰ ਕਹਿੰਦੇ ਆ ਵੀ ਇਹ ਕੇਸਰੀ ਨਿਸ਼ਾਨ ਸਾਹਿਬ ਵਾਲੀਆਂ ਜਥੇਬੰਦੀਆਂ ਨੇ ਅਰਦਾਸ ਕਰਕੇ ਆਈਆਂ ਨੇ, ਮੇਰਾ ਵੀਰ ਬਣ ਕੇ, ਭਰਾ ਬਣ ਕੇ, ਵੱਡਾ ਬਣ ਕੇ ਤੂੰ ਇਸ ਅੰਦੋਲਨ ਦੇ ਵਿੱਚ ਆ, ਤੈਨੂੰ ਅਸੀਂ ਹੱਥੀਂ ਛਾਵਾਂ ਕਰਾਂਗੇ, ਤੇਰੇ ਨਾਲ ਖੜਾਂਗੇ।
ਸਾਰੇ ਬਾਕੀ ਕਲਾਕਾਰਾਂ ਨੂੰ ਬੇਨਤੀ ਕਰਦੇ ਆ, ਜਿਹੜੇ ਬਾਈ ਪਹਿਲਾਂ ਵੀ ਮੈਂ ਵੀਡੀਓ ਪਾਈ ਆ, ਹੁਣ ਵੀ ਸੁਣਦੇ ਆ, ਤੁਸੀਂ ਇਸ ਅੰਦੋਲਨ ਚ ਆਓ, ਨਹੀਂ ਭੁੱਲ ਜਿਓ ਵੀ ਤੁਹਾਡਾ ਕੋਈ ਮਿਲੀਅਨ ਚ YouTube ਤੇ ਗਾਣਾ ਜਾਊਗਾ, ਕਿਉਂਕਿ ਪੰਜਾਬ ਦੇ ਲੋਕ ਨੇ ਵੀਰ ਜੀ। ਦੇਖੋ ਕੰਗਣਾ ਰਣਾਵਤ ਦੀ ਸਾਡੀਆਂ ਮਾਵਾਂ ਭੈਣਾਂ ਨੂੰ ਪੁੱਠਾ ਬੋਲੀ ਸੀ, ਅੱਜ ਕੰਗਣਾ ਰਣਾਵਤ ਦੀ ਮੰਜੀ ਠੋਕਤੀ ਵੀਰ ਜੀ। ਨਾ ਉਹਦੀ ਕੋਈ ਫਿਲਮ ਚੱਲੇ, ਨਾ ਕੋਈ ਉਹਦਾ ਗਾਣਾ ਚੱਲੇ, ਨਾ ਉਹਨੂੰ ਕੋਈ ਵਿਊ ਮਿਲੇ। ਇਹੀ ਹਾਲ ਗੋਦੀ ਮੀਡੀਆ ਦਾ ਵੀ ਹੋਣ ਵਾਲਾ ਹੈ। ਤੁਹਾਡੇ ਵਰਗੇ ਸਰਦਾਰਾਂ ਨੂੰ, ਜਾਗਦੀ ਜ਼ਮੀਰ ਵਾਲੇ ਮੁੰਡਿਆਂ ਨੂੰ ਇਹ ਲੋਕ ਫੋਲੋ ਕਰਨਗੇ ਬਾਈ, ਤੁਸੀਂ ਦੇਖ ਲਿਓ। ਕੰਗਣਾ ਰਣਾਵਤ ਜਿਵੇਂ ਠੋਕੀ ਹੈ, ਉਵੇਂ ਇਹ ਗੋਦੀ ਮੀਡੀਆ ਵੀ ਠੋਕਿਆ ਜਾਊਗਾ ਕਿਸੇ ਦਿਨ। ਇਹ ਵੀ ਵੀਰ ਜੀ ਦੇਖੀ ਤੂੰ ਭੁੱਖੀ ਮਰਨਗੇ ਆਉਣ ਵਾਲੇ ਟਾਈਮ 'ਚ।
ਇੱਕ ਇਹ ਵੀ ਗੱਲ ਕਲੀਅਰ ਕਰ ਦਿਓ, ਕਿਉਂਕਿ ਜੋ ਨੈਸ਼ਨਲ ਚੈਨਲ ਨੇ ਆਪਾਂ ਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਦੀ ਉਹ ਦਿਖਾਉਂਦੇ ਨੇ ਹਨਾ, ਉਹਨਾਂ ਵੱਲੋਂ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਜਿਸ ਦਿਨ ਉਹ ਨੌਜਵਾਨ ਸ਼ਹੀਦ ਹੋਏ ਆ ਸ਼ੁਭਕਰਨ ਸਿੰਘ, ਕਿ ਨੌਜਵਾਨ ਵਾਪਸ ਜਾ ਰਹੇ ਨੇ, ਉਹਨਾਂ ਦੇ ਹੌਸਲੇ ਢਹੇ ਹੋਏ ਨੇ। ਤੁਸੀਂ ਇੱਥੇ ਘੁੰਮਦੇ ਹੋ, ਦੇਖਦੇ ਹੋ, ਨੌਜਵਾਨਾਂ ਨੂੰ ਮਿਲਦੇ ਹੋ, ਗੱਲਬਾਤ ਕਰਦੇ ਹੋ, ਕਿਸ ਤਰ੍ਹਾਂ ਦੇ ਹੌਸਲੇ ਨੇ, ਗੱਲਬਾਤ ਕਰਦੇ ਹੋ ਜਦੋਂ ਤੁਸੀਂ ਉਹਨਾਂ ਨਾਲ?
ਨੌਜਵਾਨ ਤਾਂ ਵੀਰ ਜੀ ਜਾਨਾਂ ਲਾਉਣ ਵਾਸਤੇ ਤਿਆਰ ਨੇ। ਉਹ ਗੋਦੀ ਮੀਡੀਆ ਗੱਲ ਉਹੀ ਆ ਗਈ ਵੀਰ ਜੀ, ਕਹਿੰਦਾ ਕੱਲੇ ਲੰਗਰ ਚਲਾਈਏ ਅਸੀਂ ਚੰਗੇ ਆ, ਗੱਲ ਰਾਜ ਦੀ ਕਰੀ ਤਾਂ ਅੱਤਵਾਦੀਆਂ। ਤੁਹਾਡਾ ਗੋਦੀ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀ ਆ। ਉਹ ਹੁਣ ਜਿਹੜਾ ਗੋਦੀ ਮੀਡੀਆ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਉਹ ਨੌਜਵਾਨਾਂ 'ਚ ਇਹ ਅਫਵਾਹਾਂ ਫੈਲਾ ਰਿਹਾ ਤੇ ਤਾਂ ਮੁੰਡੇ ਮਾਰੇ ਜਾ ਰਹੇ ਨੇ ਜੀ। ਬਿਲਕੁਲ ਵੀਰ ਜੀ, ਆਹ ਨੌਜਵਾਨ ਆ ਸੋਹਣੇ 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 ਆਹ ਸੋਹਣੇ ਸੋਹਣੇ ਗੱਭਰੂ ਮਾਵਾਂ ਦੇ ਪੁੱਤ ਇੱਥੇ ਫਿਰਦੇ ਨੇ ਬਾਈ।
ਅੱਜ ਦੇਖਦੇ ਹੋ ਏਡੇ ਏਡੇ ਬੱਚੇ ਲੈ ਕੇ ਆਈਆਂ ਨੇ ਮਾਵਾਂ।
ਪਤਾ ਕੀ ਹੈ, ਸਾਡੇ ਆਗੂ ਉਰੇ ਮੂਹਰੇ ਲੱਗੇ ਨੇ, ਕਹਿੰਦੇ ਅਸੀਂ ਨੌਜਵਾਨ ਮਾਵਾਂ ਦੇ ਪੁੱਤ ਨਹੀਂ ਮਰਾਉਣੇ, ਅਸੀਂ ਮੂਹਰੇ ਜਾਵਾਂਗੇ। ਸਾਡੇ ਆਗੂਆਂ ਤੇ ਵੀਰ ਜੀ ਛੱਬੀ ਗੋਲੇ ਸਿੱਟੇ ਗਏ ਨੇ, ਜਿਹਦੇ ਉੱਤੇ ਪੰਧੇਰ ਸਾਹਿਬ ਵੀ ਸੀ, ਡੱਲੇਵਾਲ ਸਾਹਿਬ ਵੀ, ਸਰਜੀਤ ਫੂਲ ਵੀ, ਲੌਂਗੋਵਾਲ ਸਾਹਿਬ ਵੀ, ਬਾਕੀ ਹੋਰ ਵੀ ਸਾਰੇ ਆਗੂ ਸੀ। ਚਲੋ ਮੈਂ ਕਹਿੰਦਾ ਵੀਰੇ ਸ਼ੁਭਕਰਨ ਨਾ, ਸ਼ੁਭਕਰਨ ਦੀ ਦੇਖੋ ਸ਼ਹੀਦੀ ਪਈ ਆ, ਉਹ ਸ਼ਹੀਦਾਂ 'ਚ ਨਾਂ ਲਿਖਿਆ ਗਿਆ। ਅਸੀਂ ਵੀ ਉਹਦੇ ਵਾਂਗੂ ਕਹਿੰਦੇ ਆ ਵੀ ਸਾਡਾ ਵੀ ਨਾਂ ਸ਼ਹੀਦਾਂ ਦੀ ਲਾਈਨ 'ਚ ਆਵੇ। ਅਸੀਂ ਤਾਂ ਉਰੇ ਨੌਜਵਾਨ ਵੱਧ ਚੜ੍ਹ ਕੇ ਮਰਨ ਨੂੰ ਤਿਆਰ ਨੇ, ਕਿਉਂਕਿ ਨੌਜਵਾਨਾਂ ਨੇ ਕੋਈ ਹੌਸਲੇ ਨਹੀਂ ਟੁੱਟੇ ਬਾਈ। ਇਹ ਗੋਦੀ ਮੀਡੀਆ ਝੂਠਾ ਪ੍ਰਚਾਰ ਕਰਦਾ ਹੈ। ਗੋਦੀ ਮੀਡੀਆ ਤਾਂ ਬਸ ਐਂ ਕਹਿੰਦਾ ਵੀ ਅੰਦੋਲਨ ਕਦੋਂ ਤਾਰਪੀਡੋ ਹੋ ਜਾਏ ਜੀ।
ਸ਼ਾਇਦ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਬਾਕੀ ਕੌਮਾਂ ਹੋ ਸਕਦਾ ਮੌਤ ਤੋਂ ਡਰਦੇ ਹੋਣ, ਵੀ ਇਹ ਕੌਮ ਤਾਂ ਪੰਜਾਬ ਦੀ ਇਹੋ ਜਿਹੀ ਆ ਜਿਹੜੀ ਮੌਤ ਤੇ ਖੁਸ਼ ਹੁੰਦੀ ਆ ਮੌਤ ਨੂੰ ਦੇਖ ਕੇ।
ਮੈਂ ਕਹਿੰਦਾ ਵੀਰ ਜੀ ਆਪਣੀ ਪੰਜਾਬੀਆਂ ਦੀ ਤੇ ਹਰਿਆਣੇ ਵਾਲਿਆਂ ਦੀ ਤੇ ਲਹਿੰਦੇ ਪੰਜਾਬ ਵਾਲਿਆਂ ਦੀ ਇਹਦਾ ਜਵਾਨੀ ਖੰਡੇ ਦੀਆਂ ਧਾਰਾਂ ਤੇ ਨੱਚਦੀ ਆਈ ਹੈ ਵੀਰ ਜੀ, ਨੱਚੀ ਹੈ। ਦੇਖੋ ਜਿਹੜੇ ਅਫਗਾਨਾਂ ਦੇ ਆਪਾਂ ਕਦੇ ਸੁੱਥਣਾ ਪਵਾਤੀਆਂ ਸੀ, ਅੱਜ ਉਸੇ ਅਫਗਾਨਾਂ ਨੇ ਅਮਰੀਕਾ ਦੀਆਂ ਨਾਸਾਂ 'ਚ ਦਮ ਕੀਤਾ ਹੋਇਆ। ਅਫਗਾਨ ਆਪਦਾ ਰਾਜ ਲੈ ਗਿਆ ਬਾਈ, ਹਥਿਆਰਾਂ ਦੇ ਸਿਰ ਤੇ, ਆਪਦੀ ਬੋਲੀ ਦੀ ਸਿਰ ਤੇ, ਆਪਦੇ ਪਹਿਰਾਵੇ ਦੇ ਸਿਰ ਤੇ। ਮੈਂ ਸਾਡੇ ਪੰਜਾਬੀਆਂ ਨੂੰ ਕਹਿੰਦਾ ਓਏ ਲਹਿੰਦੇ ਪੰਜਾਬ ਨਾਲ ਜੁੜ ਜਾਓ, ਹਰਿਆਣੇ ਨਾਲ ਜੁੜ ਜਾਓ, ਹਿਮਾਚਲ ਨਾਲ ਜੁੜ ਜਾਓ, ਆਪਦੀ ਬੋਲੀ ਸਾਂਭ ਲਓ, ਆਪਦਾ ਪਹਿਰਾਵਾ ਸਾਂਭ ਲਓ, ਗੁਰੂ ਦੇ ਸ਼ਾਸਤਰ ਸਾਂਭ ਲਓ, ਰਾਜ ਖਾਲਸੇ ਦਾ ਵੀ ਆਊਗਾ ਬਾਈ।
ਸੋ ਜਾਂਦੇ ਜਾਂਦੇ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਨੌਜਵਾਨਾਂ ਨੂੰ ਬਾਈ, ਵੱਧ ਤੋਂ ਵੱਧ ਯਾਰ, ਜਿਵੇਂ ਮੈਂ ਮੁਨਕਰ ਹੋਇਆ ਗੁਰੂ ਤੋਂ ਵੀ ਯਾਰ ਵੱਧ ਤੋਂ ਵੱਧ ਦਾੜੀ ਕੇਸ ਰੱਖੋ ਬਾਈ, ਮੈਂ ਵੀ ਰੱਖੂੰਗਾ ਜਦੋਂ ਅੰਮ੍ਰਿਤਪਾਲ ਆ ਗਿਆ, ਕਿਉਂਕਿ ਮੇਰੇ ਵੀ ਮਨ 'ਚ ਗੁੱਸਾ ਬਹੁਤ ਹੈ। ਅੰਮ੍ਰਿਤਪਾਲ ਨੇ ਦੇਖਾ ਇੰਨਾ ਸੋਹਣਾ ਕੰਮ ਕੀਤਾ ਪੰਜਾਬ ਲਈ, ਉਹਦੇ ਨਾਲ ਵੀਰ ਨਾਲ ਕੋਈ ਨਹੀਂ ਖੜਿਆ, ਮੈਨੂੰ ਮਤਲਬ ਚੰਗੇ ਰਾਹ ਤੇ ਤੋਰ ਗਿਆ ਅੰਮ੍ਰਿਤਪਾਲ। ਆਹ ਨੌਜਵਾਨਾਂ ਵਾਂਗੂ ਕੇਸ ਰੱਖਣ ਸਾਰੇ ਪੰਜਾਬ ਦੇ ਨੌਜਵਾਨ, ਸਾਰੇ ਗੁਰੂ ਦੇ ਲੜ ਲੱਗਣ, ਸਾਰੇ ਆਪਦੀ ਬੋਲੀ ਨੂੰ ਸਾਂਭਣ, ਪੰਜਾਬੀ ਮਾਂ ਬੋਲੀ ਨੂੰ, ਸਾਰੇ ਅਸੀਂ ਆਪਦੇ ਪਹਿਰਾਵੇ ਨੂੰ ਸਾਂਭੀਏ ਤੇ ਸ਼ਾਸਤਰਧਾਰੀ ਹੋਈਏ ਤੇ ਖਾਲਸੇ ਰਾਜ ਦੀ ਵੱਧ ਤੋਂ ਵੱਧ ਮੰਗ ਕਰੋ ਬਾਈ।
ਧੰਨਵਾਦ।
ਸੋ ਦੇਖ ਸਕਦੇ ਹੋ ਪੂਰੀ ਤਰ੍ਹਾਂ ਮੋਰਚਾ ਚੜ੍ਹਦੀ ਕਲਾ 'ਚ ਹੈ, ਨੌਜਵਾਨ ਬੱਚੇ ਬਜ਼ੁਰਗ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਨੇ। ਸੋ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜਿਹੜੇ ਇਹ ਨੈਰੇਟਿਵ ਸਿਰਜ ਰਹੇ ਨੇ ਕਿ ਮੋਰਚੇ ਦੇ ਵਿੱਚੋਂ ਨੌਜਵਾਨ ਵਾਪਸ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਏਡੇ ਏਡੇ ਬੱਚੇ ਵੀ ਆ ਰਹੇ ਨੇ ਹੁਣ ਤਾਂ, ਠੀਕ ਹੈ, ਕਿਉਂਕਿ ਇਹ ਉਹ ਕੌਮ ਹੈ ਜਿਹੜੀ ਮੌਤ ਤੋਂ ਜਾਂ ਕਿਸੇ ਚੀਜ਼ ਤੋਂ ਡਰਦੀ ਨਹੀਂ, ਸਗੋਂ ਵੱਧ ਵੱਧ ਕੇ ਅੱਗੇ ਜਾਂਦੀ ਹੈ। ਸੋ ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।